ਕੋਈ ਨਹੀਂ, ਟਾਈਮ ਲੱਗਣਾ। ਆ ਜਾਓ ਤੁਸੀਂ।
ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ ਸੌ ਸਾਲ ਤੋਂ ਉੱਪਰ ਹੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ ਡੇਢ ਸੌ ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ, ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਅ, ਹੈਗਾ ਕਬਰਸਤਾਨ ਹੀ ਇਹ ਵੀ ਇਹ ਵੀ ਤਾਂ ਹੈ। ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਇਹਦੇ ਮੁੰਡੇ ਨੇ। ਸਾਡੀ ਮੰਗ ਇਹੀ ਹੈ ਵੀ ਸ- ਸਾਨੂੰ ਮੁਰਦਾ ਦਫ- ਦਫਨਾਉਣ ਦਿੱਤਾ ਜਾਏ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਕਿ ਅ, ਸਾਡੇ ਨਗਰ ਦੇ ਵਿੱਚ ਜਿਹੜੀ ਆ ਕਾਫੀ ਵੱਡੀ ਤਾਦਾਦ ਤੇ ਜਿਹੜੀ ਆ ਕ੍ਰਿਸ਼ਨੈਲਿਟੀ ਜਿਹੜੀ ਆ, ਅ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਆ, ਉਹ ਕਾਫੀ ਵੱਡੀ ਤਾਦਾਦ ਤੇ ਆ, ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਇਹ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ ਡੇਢ ਕਨਾਲਾਂ ਇਹਨਾਂ ਨੂੰ ਇਹਨਾਂ ਦੇ ਅਹ, ਕਹਿਣ ਤੇ ਹਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ ਡੇਢ ਕਨਾਲ ਥਾਂ ਦਿੱਤਾ ਸੀ। ਸੋ ਇਹਦੇ ਵਿੱਚ ਮਤਾ ਪਿਆ ਹੈ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਨੂੰ ਜਿਹਦੇ ਕੋਲ ਇੱਥੇ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਸਰਕਾਰੀ ਪੰਚਾਇਤ ਜਿਹਦਾ ਦੁਰਉਪਯੋਗ ਕਰ ਰਿਹਾ ਹੈ। ਬਾਰਾਂ ਪਲਾਟ ਹੈ ਇਹ ਬੰਦੇ ਕੋਲ, ਔਰ ਬੀਡੀਪੀਓ ਇਹਦੇ ਵਿਜੀਲੈਂਸ ਤੱਕ, ਡਾਇਰੈਕਟਰ ਵਿਜੀਲੈਂਸ ਚੰਡੀਗੜ੍ਹ ਤੱਕ ਇਹਦਾ ਰ- ਜਿਹੜਾ ਇਹਨਾਂ ਦੇ ਅਗੇਂਸਟ ਕੇਸ ਗਿਆ ਵਾ। ਕੋਈ ਇਹਨਾਂ ਲੋਕਾਂ ਦੀ ਸਰਕਾਰ ਦੇ ਵਿੱਚ ਹੱਥ ਪੈਂਦਾ, ਇਸ ਕਰਕੇ ਕੇਸ ਨੂੰ ਅੱਗੇ ਨਹੀਂ ਵਧਣ ਦੇਂਦੇ। ਇੱਥੇ ਦੋ ਘਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ, ਇੱਕ ਆ ਪਹਿਲੇ ਪਿੱਛੇ ਅ, ਕੈਮਰਾ ਮਾਰ ਕੇ ਦਿਖਾਓ ਤੇ ਇੱਕ ਆ ਅਗਲਾ। ਤੇ ਉਸ ਤੋਂ ਬਾਅਦ ਬਾਰਾਂ ਪਲਾਟ ਜਿਹੜੇ ਆ ਜਿਨ੍ਹਾਂ ਦੀ ਕੀਮਤ ਤਕਰੀਬਨ ਚਾਲੀ ਪੰਜਾਹ ਲੱਖ ਰੁਪਏ ਬਣਦੀ ਆ। ਮਤਲਬ ਸਰਕਾਰ ਦੀ ਸ਼ਹਿ ਦੇ ਨਾਲ ਕਿ ਕਿਹਦੀ ਸ਼ਹਿ ਦੇ ਨਾਲ ਇਹਨਾਂ ਨੇ ਧੱਕੇ ਨਾਲ ਫਿਰ ਆਣ ਕੇ ਧਮਕੀਆਂ ਦਿੰਦੇ ਆ, ਇੱਥੇ ਪੁਲਿਸ ਨੂੰ ਐਸਐਸਪੀ ਸੱਦ ਲਓ ਇੱਥੇ, ਜਿੱਦਾਂ ਇਹਨਾਂ ਦਾ ਆਪਣਾ ਹੁੰਦਾ। ਇਹਦੇ ਉੱਤੇ ਸਿਰ ਇੱਕ ਲਾ ਵੀ ਆ, ਚੁਰਾਨਵੇਂ ਐਕਟ ਜੋ ਪੰਚਾਇਤ ਐਕਟ ਵਾ, ਉਹਦੇ ਮੁਤਾਬਕ ਸਰਪੰਚ ਜੋ ਜ਼ਮੀਨ ਹੈ ਉਹ ਜੇ ਲੋੜਵੰਦ ਨੂੰ ਦੇ ਸਕਦਾ, ਉਹਨੂੰ ਪਾਵਰ ਹੈ ਗਵਰਨਮੈਂਟ ਦੀ। ਨਹੀਂ, ਸੁਪਰੀਮ ਕੋਰਟ ਦਾ ਬਣਾਇਆ ਹੋਇਆ ਕਾਨੂੰਨ ਜੋ ਜੇ ਉਹਨਾਂ ਦੀ ਬਣਾਈ ਹੋਈ ਕਮੇਟੀ ਹੈ ਬਾਨਵੇਂ ਦੀ, ਜਿਹਦੇ ਵਿੱਚ ਪਾਸ ਕੀਤਾ ਗਿਆ ਪੂਰੇ ਦੇਸ਼ ਦੇ ਵਿੱਚ ਪੰਚਾਇਤ ਐਕਟ ਪਾਸ ਕੀਤਾ ਚੁਰਾਨਵੇਂ, ਉਹਦੇ ਅਧੀਨ ਸ- ਸਰਪੰਚ ਨੂੰ ਪੂਰੀ ਪਾਵਰ ਹੈ ਕਿ ਉਹ ਜ਼ਮੀਨ ਜਿਹੜੀ ਆ ਕਿਸ ਤਰੀਕੇ ਨਾਲ ਉਹਦੀ ਪ੍ਰੋਡਕਸ਼ਨ ਲੈਣੀ ਆ ਤਾਂ ਜਾਂ ਕਿਸ ਜ਼ਰੂਰਤਮੰਦ ਨੂੰ ਦੇਣੀ ਹੈ। ਉਹ ਪਾਵਰ ਸਿਰਫ ਸਰਪੰਚ ਨੂੰ ਆ, ਹੋਰ ਕਿਸੇ ਨੂੰ ਨਹੀਂ। ਸੋ ਉਹਦੇ ਮੁਤਾਬਕ ਇਹ ਸਰਪੰਚ ਦੀ ਪੰਚਾਇਤ ਦੀ ਪਾਵਰ ਨੂੰ ਵੀ ਟਿੱਚ ਸਮਝਦੇ ਹਨ ਕਿ ਇਹਨਾਂ ਦੇ ਪਿੱਛੇ ਕੌਣ ਹੈ, ਕੀ ਮਕਸਦ ਹੈ, ਕੌਣ ਕੌਣ ਪੋਲੀਟੀਸ਼ੀਅਨ ਜਿਹੜਾ ਇਹਨੂੰ ਸ਼ਹਿ ਦੇ ਕੇ ਤੇ ਇਹ ਪਿੰਡ ਦੇ ਵਿੱਚ ਵਿਵਾਦ ਖੜਾ ਕਰ ਰਿਹਾ ਹੈ। ਅੱਜ ਦੇਖੋ, ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦ ਉਹਦੀ ਕਬਰ ਰੋਕੀ ਜਾ ਰਹੀ ਹੈ। ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ। ਕੰਸਰਨ ਅਫਸਰ ਪਹੁੰਚ ਕੇ ਇਹਦਾ ਉਹਦਾ ਜਾਇਜ਼ਾ ਲੈ ਲੈਣ, ਹਨਾ, ਕਿ ਤਾਂ ਜੋ ਅੱਗੇ ਵਿਵਾਦ ਖੜਾ ਨਾ ਹੋਵੇ। ਔਰ ਇੱਥੇ ਆਣ ਕੇ ਉਹ ਬਿਨਾਂ ਅਮਲ ਦੇ ਧਮਕੀਆਂ ਵੱਢਣ ਦੀਆਂ, ਮਾਰ ਦਾਂਗੇ, ਵੱਢ ਦਾਂਗੇ, ਹਨਾ। ਇਹ ਸਾਰਾ ਤੁਸੀਂ ਇੱਥੇ ਸੁਣ ਲਿਆ ਵਾ ਤੇ ਇਹ ਇਹ ਚੀਜ਼ ਨੂੰ, ਹਨਾ, ਇਹਨੂੰ ਰਿਕਾਰਡ ਕਰਕੇ ਇਹਨੂੰ ਪਹੁੰਚਾਇਆ ਜਾਵੇ।
ਮਸਲਾ ਇਹ ਜੀ, ਇਹ ਰਿਹਾਇਸ਼ੀ ਸਾਡੇ ਪਲਾਟ ਨੇ ਇੱਥੇ। ਅਸੀਂ ਜੱਜ ਸਾਹਿਬ ਕੋਲ ਮੰਗ ਕੀਤੀ ਵੀ ਸਾਨੂੰ ਰਿਹਾਇਸ਼ੀ ਪਲਾਟਾਂ 'ਚ ਕਬਰਾਂ ਨਹੀਂ ਮਨਜ਼ੂਰ। ਪੰਚਾਇਤ ਦੀ ਟੋਟਲੀ ਇਹ ਮੜੀਆਂ ਅੱਜ ਤੋਂ ਤੀਹ ਸਾਲ ਪਹਿਲੇ ਦੀਆਂ ਬਣੀਆਂ, ਪਲਾਟ ਦੋ ਹਜ਼ਾਰ ਸੋਲਾਂ 'ਚ ਬਣਵਾਏ।
ਟੋਟਲ ਪੰਚਾਇਤ ਦੀ।
ਠੀਕ ਆ, ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤੇ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ ਦਿਓ,
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ,
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ, ਜੱਜ ਸਾਹਿਬ ਕਹਿੰਦੇ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ। ਇਹ ਹੁਣ ਕੱਲ ਕੱਲ ਤਰੀਕ, ਹੁਣ ਫੇਰ ਵੀਹ ਤਰੀਕ। ਇਹ ਉਦਾਂ ਹੀ ਛੱਡੀ ਤੇ ਅਸੀਂ ਜਦੋਂ ਇਹਨਾਂ ਕਿਹਾ ਨੇ ਇੱਥੇ ਕਬਰਾਂ ਬਣਾਉਣੀਆਂ ਸੀ, ਉਦੋਂ ਕੇਸ ਲਾਤਾ, ਨਾਲ ਹੀ ਕੇਸ ਲਾਤਾ। ਇਹ ਗੋਲਡੀ ਨੇ ਲਾਇਆ ਵਾ, ਮੇਰਾ ਲੜਕਾ ਵਾ।
ਇਕੱਲਾ ਹੀ ਵਿਰੋਧ ਕਰ ਰਹੇ ਜੀ ਪਰਿਵਾਰ ਤੁਸੀਂ?
ਹਾਂਜੀ ਹਾਂਜੀ, ਇੱਥੇ ਘਰ ਹੀ ਇਕੱਲਾ ਵਾ ਸਾਡਾ, ਸਾਡਾ ਘਰ ਹੀ ਇਕੱਲਾ ਵਾ।
ਬਾਕੀਆਂ ਦੀ ਕੋਈ ਆਬਜੈਕਸ਼ਨ ਨਹੀਂ?
ਪਲਾਟ ਦੋ ਹਜ਼ਾਰ ਸੋਲਾਂ ਦੇ ਕਟੋਏ ਅਸੀਂ, ਮੜੀਆਂ ਪਹਿਲੇ ਦੇ ਕਟੋਈਆਂ।
ਹੂੰ।
ਇਹ
ਅਸੀਂ ਇਹ ਆ ਵੀ ਜਦੋਂ ਤੱਕ ਕੇਸ ਮੁੱਕ
ਜੋ ਤੁਹਾਡਾ ਕੇਸ
ਜੇ ਜੱਜ ਸਾਹਿਬ ਕੇਸ ਹੱਲ ਚ ਕਰ ਦੇਣ,
ਜੂਗਾ, ਕੇਸ ਹੱਕ 'ਚ ਹੋ ਜੂਗਾ, ਜਦੋਂ ਹੱਕ 'ਚ ਕੇਸ ਹੋ ਜੂਗਾ, ਕਬਰਸਤਾਨ ਪੁੱਟੋ, ਜੋ ਮਰਜ਼ੀ ਕਰੋ, ਅਸੀਂ ਕਦੀ ਨਹੀਂ
ਫੇਰ ਤਾਂ ਬਣਾ ਸਕਦੇ ਜੀ, ਜੋ ਮਰਜ਼ੀ ਕਰਿਓ। ਅਸੀਂ
ਅਸੀਂ ਨਹੀਂ ਡੱਕਾਂਗੇ।
ਡੱਕਦੇ।
ਤੁਹਾਨੂੰ ਕਦ ਡੱਕਾਂਗੇ ਤੇ ਫੇਰ ਗੱਲ ਕਰਿਓ।
ਅਸੀਂ ਕਵਾਂਗਾ ਨਹੀਂ ਕੇਸ ਲੱਗਾ ਵਾ, ਕੇਸ ਤੋਂ ਬਾਅਦ ਜੋ ਮਰਜ਼ੀ ਕਰਿਓ, ਅਸੀਂ ਨਹੀਂ ਡੱਕਾਂਗੇ।
ਜੇ ਅਸੀਂ ਤੁਹਾਨੂੰ ਡੱਕ ਵੀ ਜਾਵਾਂਗੇ ਨਾ ਵੀ ਨਾ
ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ, ਠੀਕ ਆ, ਅਸੀਂ ਵੀ
ਇਹ
ਜੇ ਇਹਨਾਂ ਦੇ ਹੱਕ 'ਚ ਹੋਊਗਾ ਠੀਕ ਆ, ਜੇ
ਕਵਾਂਗੇ,
ਤਰੀਕਾਂ ਚੱਲਣ ਡੀਆਂ ਨੇ,
ਸਾਡੇ ਹੱਕ 'ਚ ਹੋਊ।
ਪਰ ਸਾਰੀ ਮੁੜ ਕੇ ਗੱਲ ਕਬਰ ਜਿੱਦਾਂ ਮਰਜ਼ੀ ਆ, ਅਸੀਂ ਨਹੀਂ ਡੱਕਦੇ।
ਇਹ ਤਰੀਕ ਚੱਲਣ ਡਈ ਹੈ ਤੇ ਭਾਵੇਂ ਸਾਡੀਆਂ ਸਾਰੀਆਂ ਬਣਾ ਲਿਓ, ਅਸੀਂ ਇਹ ਨਹੀਂ ਆਂਦੇ ਵੀ।
ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ, ਅਸੀਂ ਨਹੀਂ ਪੁੱਟਣ ਦੇਵਾਂਗੇ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਬਾਕ- ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਇਹ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।
ਠੀਕ।
ਠੀਕ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GKM MEDIA TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।